ਜਿਹੜਾ ਸਾਡਾ ਮੋਬਾਈਲ ਹੈ ਨਾ, ਮੋਬਾਈਲ ਕਿਤੇ ਨਾ ਕਿਤੇ ਇਹ ਵੀ ਸਾਨੂੰ ਕਲਯੁਗ ਦੇ ਵੱਲ ਹੀ ਲੈ ਜਾ ਰਿਹਾ ਹੈ। ਠੀਕ ਹੈ, ਵਿੱਚ ਸਾਨੂੰ ਚੰਗੀਆਂ ਸਿੱਖਿਆਵਾਂ ਵੀ ਮਿਲਦੀਆਂ, ਚੰਗੇ ਰਾਹ ਵੀ ਸਾਨੂੰ ਮਿਲਦੇ ਆ, ਚੰਗੇ ਗੁਣ ਵੀ, ਪਰ ਬਹੁਤ ਘੱਟ ਬਹੁਤਾਤ ਵਿੱਚ ਤੇ ਸਾਨੂੰ ਕਲਯੁਗ ਹੀ ਵਰਤਦਾ ਦਿਸਦਾ ਹੈ। ਤੇ ਕਈ ਵਾਰ ਇਹ ਜ਼ਿਕਰ ਕੀਤਾ ਹੈ ਕਿ ਦੇਖੀਦਾ ਵੀ ਕਈ ਵਾਰ ਗੁਰੂ ਮਹਾਰਾਜ ਦੇ ਘਰ ਵਿੱਚ ਆਉਣ ਵਾਲਾ ਆ ਤੇ ਗਿਆ, ਪਰ ਉਹ ਕਿਸੇ ਨਾ ਕਿਸੇ ਨੁੱਕਰੇ ਲੱਗ ਕੇ ਤੇ ਬੈਠਾ ਮੋਬਾਈਲ ਦੇਖਦਾ। ਆਇਆ ਗੁਰਬਾਣੀ ਸੁਣਨ ਸੀ, ਪਰ ਸੁਣ ਕੁਛ ਹੋਰ ਰਿਹਾ, ਦੇਖ ਕੁਛ ਹੋਰ ਰਿਹਾ। ਇਹਦਾ ਮਤਲਬ ਇੱਥੇ ਆਇਆ ਤੇ ਕਲਯੁਗ ਦੇ ਪ੍ਰਭਾਵ ਤੋਂ ਬਚਣ ਸੀ, ਜਿਹਦੇ ਤੋਂ ਬਚਣ ਲਈ ਆਇਆ ਸੀ ਉਹਨੂੰ ਤੇ ਨਾਲ ਹੀ ਲਈ ਫਿਰਦਾ। ਕਈ ਵਾਰੀ ਗੁਰੂ ਮਹਾਰਾਜ ਦੇ ਦਰ ਤੇ ਵੀ ਆ ਕੇ ਪ੍ਰਾਣੀ ਮਾੜੀਆਂ ਹਰਕਤਾਂ ਕਰਦਾ ਹੈ। ਮਾੜੀ ਹਰਕਤ, ਮਾੜੀ ਸੋਚ ਰੱਖ ਕੇ ਜਦੋਂ ਚੱਲਦਾ, ਫਿਰ ਦੇਖੀਦਾ ਆਇਆ ਤੇ ਸਤਯੁਗ ਵਿੱਚ ਪ੍ਰਵੇਸ਼ ਕਰਨ ਲਈ ਸੀ, ਪਰ ਇਹ ਕਲਯੁਗ ਚੋਂ ਨਿਕਲਣਾ ਹੀ ਨਹੀਂ ਚਾਹੁੰਦਾ। ਜੇ ਅਸੀਂ ਨਿਕਲਣਾ ਹੀ ਨਹੀਂ ਚਾਹੁੰਦੇ ਤੇ ਫਿਰ ਸਤਿਗੁਰੂ ਸਾਨੂੰ ਕਲਯੁਗ ਦੇ ਵਿੱਚੋਂ ਸਾਡਾ ਉਧਾਰ ਕਿੱਦਾਂ ਕਰਨਗੇ? ਜੇ ਅਸੀਂ ਬੁਰਿਆਈਆਂ ਛੱਡਣਾ ਹੀ ਨਹੀਂ ਚਾਹੁੰਦੇ, ਜੇ ਅਸੀਂ ਬੁਰੀਆਂ ਆਦਤਾਂ ਛੱਡਣੀਆਂ ਹੀ ਨਹੀਂ ਚਾਹੁੰਦੇ। ਜਿਨ੍ਹਾਂ ਨੇ ਗੁਰੂ ਚਰਨਾਂ ਨਾਲ ਪ੍ਰੇਮ ਪਾਇਆ, ਹੁਣ ਬੜੇ ਧਿਆਨ ਨਾਲ ਸੁਣਿਓ, ਜਿਨ੍ਹਾਂ ਨੇ ਗੁਰੂ ਚਰਨਾਂ ਦੇ ਨਾਲ ਪ੍ਰੇਮ ਪਾਇਆ ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਹੇ ਵਾਹਿਗੁਰੂ, ਤੇਰੇ ਚਰਨਾਂ ਨਾਲ ਪ੍ਰੇਮ ਹੈ, ਜੁੜੇ ਆ ਤੇ ਸਤਯੁਗ ਵਰਤ ਰਿਹਾ ਹੈ। ਪਰ ਜੇ ਇੱਕ ਘੜੀ ਵੀ ਤੇਰਾ ਮੇਲ ਨਹੀਂ ਨਾ ਹੁੰਦਾ, ਇੱਕ ਘੜੀ ਵੀ, ਤੇ ਇਦਾਂ ਲੱਗਦਾ ਜਿਵੇਂ ਕਲਯੁਗ ਵਰਤ ਗਿਆ। ਇੱਕ ਘੜੀ ਵੀ ਜਿਹੜੀ ਹੈ ਉਹ ਇੱਕ ਪਲ ਵੀ ਜੇ ਕਿਤੇ ਧਿਆਨ ਹਟਦਾ ਨਾ ਤੇਰੇ ਵੱਲੋਂ, ਤੇ ਸਮਝ ਲਓ ਕਲਯੁਗ ਵਰਤ ਗਿਆ। ਬਸ ਇੱਕ ਪਲ ਵੀ ਧਿਆਨ ਤੇਰੇ ਤੋਂ ਹਟਣਾ ਨਹੀਂ ਚਾਹੀਦਾ। ਇਹ ਸੁਰਤ ਜਿਹੜੀ ਹੈ ਸ਼ਬਦ ਤੋਂ ਪਰੇ ਨਹੀਂ ਹੋਣੀ ਚਾਹੀਦੀ। ਜਦੋਂ ਹੀ ਸ਼ਬਦ ਤੋਂ ਸੁਰਤ ਪਰੇ ਹੋਈ, ਕਲਯੁਗ ਵਰਤ ਜਾਣਾ। ਤੇ ਜੇ ਵਰਤਿਆ ਹੋਇਆ ਫਿਰ ਸੁਰਤ ਸ਼ਬਦ ਨਾਲ ਜੁੜਨੀ ਨਹੀਂ। ਫਿਰ ਤੇ ਬੜੀ ਕੋਸ਼ਿਸ਼ ਕਰਨੀ ਪਏਗੀ, ਅਭਿਆਸ ਕਰਨਾ ਪਏਗਾ, ਫਿਰ ਜਾ ਕੇ ਕਿਤੇ ਸੁਰਤ ਤੇ ਸ਼ਬਦ ਦਾ ਸੁਮੇਲ ਹੋਏਗਾ। ਜੇ ਵਰਤਿਆ ਹੋਇਆ ਕਲਯੁਗ, ਫਿਰ ਤੁਸੀਂ ਪਾਠ ਕਰੋਗੇ ਨਾ ਤੇ ਸੁਰਤ ਕਿਤੇ ਹੋਰ ਲੈ ਜਾਏਗੀ। ਤੁਸੀਂ ਕੀਰਤਨ ਸੁਣ ਰਹੇ ਹੋ, ਸੁਰਤ ਕਿਤੇ ਹੋਰ ਲੈ ਜਾਏਗੀ ਤੁਹਾਨੂੰ। ਪਾਠ ਸੁਣ ਰਹੇ ਹੋ, ਕਥਾ ਸੁਣ ਰਹੇ ਹੋ, ਸੁਰਤ ਤੁਹਾਨੂੰ ਕਿਤੇ ਹੋਰ ਲੈ ਜਾਏ। ਜੇ ਸੁਰਤ ਕਿਤੇ ਹੋਰ ਲੈ ਗਈ ਤੇ ਸਮਝ ਲੈਣਾ ਹਜੇ ਅੰਦਰ ਕਲਯੁਗ ਵਰਤ ਰਿਹਾ।
ਪਰ ਜੇ ਤੁਸੀਂ ਸਰੀਰ ਕਰਕੇ ਕਿਤੇ ਕਿਤੇ ਵੀ ਤੁਰੇ ਫਿਰਦੇ ਹੋ ਤੇ ਜੇ ਸੁਰਤ ਤੁਹਾਨੂੰ ਗੁਰੂ ਦੇ ਦਰ ਤੇ ਲੈ ਕੇ ਆ ਰਹੀ ਹੈ ਤੇ ਸਮਝ ਲੈਣਾ ਸਤਯੁਗ ਵਰਤ ਰਿਹਾ। ਕਈ ਵਾਰੀ ਨਾ ਅਸੀਂ ਸਰੀਰ ਕਰਕੇ ਗੁਰੂ ਮਹਾਰਾਜ ਦੇ ਦਰ ਤੇ ਆ ਤੇ ਜਾਂਦੇ ਹਾਂ, ਪਰ ਸੁਰਤ ਸਾਨੂੰ ਕਿਤੇ ਦੇ ਕਿਤੇ ਲੈ ਜਾਂਦੀ ਹੈ। ਉਹ ਇੱਥੇ ਸਾਨੂੰ ਸੁਰਤ ਜਿਹੜੀ ਹੈ ਇੱਥੇ ਸਾਨੂੰ ਟਿਕਣ ਨਹੀਂ ਦਿੰਦੀ, ਜੁੜਨ ਨਹੀਂ ਦਿੰਦੀ। ਤੇ ਕਈ ਵਾਰੀ ਸਰੀਰ ਗੁਰੂ ਦੇ ਦਰ ਤੋਂ ਕਿਤੇ ਤੁਰਿਆ ਫਿਰੇ, ਪਰ ਸੁਰਤ ਗੁਰੂ ਦੇ ਚਰਨਾਂ ਵਿੱਚ ਹੁੰਦੀ ਹੈ, ਸੁਰਤ ਗੁਰੂ ਵੱਲ ਹੁੰਦੀ ਹੈ, ਇਹਦਾ ਮਤਲਬ ਸਤਯੁਗ ਵਰਤ ਰਿਹਾ ਹੈ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਸੇ ਲਈ ਆਏ ਹਾਂ। ਮਹਾਰਾਜ ਜੀ, ਇਹ ਜਿਹੜਾ ਅੰਦਰ ਕਲਯੁਗ ਨੇ ਮਲ ਮੂਤ ਮੂੜ ਵਾਲੀ ਅਵਸਥਾ, ਮੂਰਖਾਂ ਵਾਲੀ ਅਵਸਥਾ ਬਣਾਈ ਹੈ, ਮਲ ਮੂਤ ਗੰਦਗੀ ਅੰਦਰ ਭਰੀ ਪਈ ਹੈ, ਅੰਦਰ ਗੰਦਗੀ ਭਰੀ ਪਈ ਹੈ, ਅੰਦਰ ਬਦਬੋ ਜਿਹੜੀ ਜਦੋਂ ਵੀ ਮੈਂ ਮੁਖ ਤੋਂ ਕੁਛ ਬੋਲਦਾ ਤੇ ਬਦਬੋ ਹੀ ਆਉਂਦੀ ਹੈ, ਹੋਰ ਕੁਛ ਨਹੀਂ ਆਉਂਦਾ। ਮੁਖ ਆਵਤ ਤਾਂ ਕੈ ਦੁਰਗੰਧ। ਇਹ ਜਿਹੜੇ ਬੋਲ ਮੂੰਹ ਚੋਂ ਨਿਕਲਦੇ ਆ ਨਾ, ਗੰਦਲੇ ਗੰਦਲੇ, ਭੈੜੇ ਭੈੜੇ, ਮਾੜੇ ਮਾੜੇ, ਇਹ ਕੀ ਹੈ? ਇਹ ਕਲਯੁਗ ਹੀ ਹੈ। ਜਿਹੜਾ ਅੰਦਰੋਂ ਦੀ ਮਾੜੇ ਭੈੜੇ ਗੰਦਲੇ ਬੋਲ ਜਿਹੜੇ ਨੇ ਕਢਵਾ ਰਿਹਾ, ਬੰਦਾ ਮੂੰਹ ਖੋਲਦਾ ਤੇ ਗੰਦੇ ਬੋਲ ਨਿਕਲਦੇ ਆ, ਤੇ ਇਹ ਕੀ ਹੈ? ਇਹ ਕਲਯੁਗ ਹੈ, ਅੰਦਰ ਗੰਦਗੀ ਭਰੀ ਪਈ ਹੈ।